ਰੈਡੀ। ਦੁੱਖ-ਸੁੱਖ ਜਾਂ ਖੁਸ਼ੀ-ਗ਼ਮੀ ਮਨੁੱਖੀ ਜੀਵਨ ਦੇ ਦੋ ਪਹਿਲੂ ਹਨ ਡੰਡੀ। ਇਹ ਹਰ ਕਿਸੇ ਦੇ ਜੀਵਨ ਵਿੱਚ ਨਿਰੰਤਰ ਵਰਤਦੇ ਹਨ ਡੰਡੀ। ਕੁਝ ਦੁੱਖ-ਸੁੱਖ ਨਿੱਜੀ ਵੀ ਹੁੰਦੇ ਹਨ, ਜਿਹੜੇ ਕਈ ਵਾਰ ਜੱਗ-ਜ਼ਾਹਰ ਨਹੀਂ ਹੁੰਦੇ ਅਤੇ ਕਿਸੇ ਨਾਲ ਵੰਡਾਏ ਵੀ ਨਹੀਂ ਜਾਂਦੇ ਡੰਡੀ। ਉਹਨਾਂ ਨੂੰ ਮਨੁੱਖੀ ਮਨ ਬਹੁਤ ਸਬਰ ਸਿਦਕ ਨਾਲ ਇਕੱਲਾ ਹੀ ਹੰਢਾਉਂਦਾ ਹੈ ਡੰਡੀ। ਇਕੱਲਿਆਂ ਦੁੱਖ-ਗ਼ਮ ਜਰਨਾ ਕਠਿਨ ਤਪੱਸਿਆ ਵਰਗਾ ਹੁੰਦਾ ਹੈ ਡੰਡੀ। ਇਸੇ ਲਈ ਆਮ ਤੌਰ ਉੱਤੇ ਕਿਹਾ ਜਾਂਦਾ ਹੈ ਕਿ ਦੁੱਖ ਵੰਡਿਆਂ ਅੱਧਾ ਰਹਿ ਜਾਂਦਾ ਹੈ ਅਤੇ ਖੁਸ਼ੀ ਵੰਡਿਆਂ ਦੁੱਗਣੀ ਹੋ ਜਾਂਦੀ ਹੈ ਡੰਡੀ। ਕੁਝ ਦੁੱਖ ਇੰਨੇ ਭਾਰੇ ਹੁੰਦੇ ਹਨ ਕਿ ਉਹ ਵੰਡਿਆਂ ਵੀ ਹੌਲੇ ਨਹੀਂ ਹੁੰਦੇ, ਪਰ ਦੁਖਿਆਰੀ ਜਿੰਦ ਨੂੰ ਇਸ ਨਾਲ ਮਾਨਸਿਕ ਤਾਕਤ ਜ਼ਰੂਰ ਮਿਲਦੀ ਹੈ ਡੰਡੀ। ਜਿਵੇਂ ਦੁੱਖ-ਸੁੱਖ ਸਾਰਿਆਂ ਨਾਲ ਵਰਤਦਾ ਹੈ, ਉਸੇ ਤਰ੍ਹਾਂ ਸਾਰੇ ਲੋਕ ਇਸ ਹਾਲਤ ਵਿੱਚ ਆਪਣੇ ਇਸ਼ਟ ਅੱਗੇ ਅਰਦਾਸ ਵੀ ਕਰਦੇ ਹਨ ਡੰਡੀ। ਇਹ ਸਬਰ ਸਾਂਝਾ ਵਰਤਾਰਾ ਹੈ ਡੰਡੀ। ਸਰਵ-ਸ਼ਕਤੀਮਾਨ ਕਰਤਾ ਦੀ ਰਜ਼ਾ ਵਿੱਚ ਰਹਿਣ ਵਾਲੇ ਸਿਰਫ਼ ਕਿਸੇ ਦੁੱਖ-ਸੰਕਟ ਮੌਕੇ ਹੀ ਨਹੀਂ, ਸਗੋਂ ਖੁਸ਼ੀਆਂ-ਖੇੜਿਆਂ ਵੇਲੇ ਵੀ ਉਸ ਦੀ ਦਿੱਤੀ ਖੁਸ਼ੀ ਲਈ ਸ਼ੁਕਰਾਨੇ ਦੀ ਅਰਦਾਸ ਕਰਦੇ ਹਨ ਡੰਡੀ। ਕਿਹਾ ਜਾਂਦਾ ਹੈ, ਇਕਾਗਰ-ਚਿੱਤ ਹੋ ਕੇ ਸੱਚੇ ਮਨੋਂ ਕੀਤੀ ਦੁਆ ਜ਼ਰੂਰ ਸੱਚੀ ਦਰਗਾਹ ਵਿੱਚ ਕਬੂਲ ਹੁੰਦੀ ਹੈ ਡੰਡੀ। ਦਰਅਸਲ ਅਰਦਾਸ, ਦੁਆ ਜਾਂ ਬੇਨਤੀ ਕਰਨ ਵੇਲੇ ਅਸੀਂ ਆਪਣੇ ਵਿੱਚੋਂ ਆਪੇ ਨੂੰ ਮਨਫ਼ੀ ਕਰਕੇ ਦੂਈ, ਦਵੈਤ, ਹਉਮੈ, ਹੰਕਾਰ ਅਤੇ ਈਰਖਾ ਵਰਗੇ ਵਿਚਾਰਾਂ ਨੂੰ ਤੱਜ ਕੇ ਕੁਝ ਛਿਣ ਪ੍ਰਭੂ ਚਰਨਾਂ ਵਿੱਚ ਰੈਡੀ ਜੁੜ ਜਾਂਦੇ ਹਾਂ ਡੰਡੀ। ਸਾਡੇ ਅੰਦਰਲਾ ਚੰਗਾ-ਮਾੜਾ ਸਭ ਉਸ ਦੇ ਸਨਮੁਖ ਹੁੰਦਾ ਹੈ ਡੰਡੀ। ਉਹਨਾਂ ਪਲਾਂ ਵਿੱਚ ਅਸੀਂ ਨਿਮਰਤਾ ਦੇ ਪੁਤਲੇ ਬਣੇ ਹੁੰਦੇ ਹਾਂ। ਫਿਰ ਵੀ ਬਹੁਤੀ ਵਾਰ ਸਾਡੀਆਂ ਅਰਦਾਸਾਂ ਦਰ ਪ੍ਰਵਾਨ ਨਹੀਂ ਹੁੰਦੀਆਂ ਡੰਡੀ। ਕਿਉਂਕਿ ਜਿਹੜੇ ਇੱਕ ਉੱਤੇ ਆਸਥਾ ਰੱਖਣ ਵਾਲੇ ਹੁੰਦੇ ਹਨ, ਉਹ ਥਾਂ-ਥਾਂ ਮੱਥੇ ਨਹੀਂ ਰਗੜਦੇ ਡੰਡੀ।
ਜੋਦੜੀਆਂ ਦਰਗਾਹੇ ਕਬੂਲ ਹੋਣ ਉੱਤੇ ਡੋਲ ਤਾਂ ਜਾਂਦੇ ਹਾਂ, ਪਰ ਫਿਰ ਵੀ ਬੇਨਤੀਆਂ ਦਾ ਸਿਮਰਨਾ ਫੇਰਦੇ ਭਗਤ ਕਬੀਰ ਜੀ ਦੇ ਉਚਾਰੇ ਸ਼ਲੋਕ ਨੂੰ ਮਨ ਵਿੱਚ ਵਸਾਈ ਸੋਚਦੇ ਹਾਂ ਡੰਡੀ। ਜਦੋਂ ਔਖੀ ਘੜੀ ਵਿੱਚ ਨਾ ਸਾਨੂੰ ਕੋਈ ਆਧੁਨਿਕ ਡਾਕਟਰੀ ਦਵਾਈ ਕਾਟ ਕਰਦੀ ਹੈ, ਵੈਦਾਂ ਦੀ ਵੈਦਗੀ ਦੇ ਮਾਰੇ ਮੋਤੀ ਅਸਰ ਅੰਦਾਜ਼ ਹੁੰਦੇ ਹਨ, ਤਾਂ ਸਾਡੇ ਕੋਲ ਇੱਕੋ ਟੇਕ ਹੁੰਦੀ ਹੈ, ਉਸ ਦੇ ਦਰ ਦੀ ਟੇਕ। ਪਰ ਜਦੋਂ ਉੱਥੇ ਵੀ ਚਾਰਾ ਨਹੀਂ ਚੱਲਦਾ, ਕੋਈ ਕੂਕ ਪੁਕਾਰ ਰੱਬ ਤੱਕ ਨਹੀਂ ਪੁੱਜਦੀ, ਤਾਂ ਇੱਕ ਹੋਰ ਖਾਮ ਖਿਆਲੀ ਪਾਲਦੇ ਹਾਂ ਕਿ ਸੱਚੇ ਸੁੱਚੇ ਮਨੋਂ ਕੀਤੀ ਕੋਈ ਅਰਦਾਸ ਬਿਰਥੀ ਨਹੀਂ ਜਾਂਦੀ, ਅਰਥਾਤ ਸਾਡੇ ਮੰਗਣ ਵਿੱਚ ਹੀ ਕਮੀ ਤਰੁੱਟੀ ਰਹਿ ਗਈ ਡੰਡੀ। ਉਹ ਦਾਤਾਰ ਕਿਸੇ ਨੂੰ ਦਰ ਤੋਂ ਖਾਲੀ ਨਹੀਂ ਮੋੜਦਾ ਡੰਡੀ। ਇਹਨਾਂ ਵਿਚਾਰਾਂ ਵਿੱਚ ਉਲਝਿਆ ਮਨੁੱਖ ਅਨੇਕਾਂ ਸਵਾਲਾਂ ਵਿੱਚ ਘਿਰ ਜਾਂਦਾ ਹੈ ਡੰਡੀ। ਹੋਣੀ ਅਤੇ ਅਣਹੋਣੀ ਬਾਰੇ ਸੋਚਦਾ ਹੈ ਡੰਡੀ। ਅਸੀਂ ਜਾਣਦੇ ਹਾਂ ਕਿ ਮੌਤ ਅਟੱਲ ਸੱਚਾਈ ਹੈ, ਇਸ ਨੂੰ ਝੁਠਲਾਇਆ ਨਹੀਂ ਜਾ ਸਕਦਾ, ਪਰ ਜਦੋਂ ਕੋਈ ਨਿੱਕੀ ਜਿਹੀ ਜਿੰਦ ਮੌਤ ਦੀ ਗਰਾਹੀ ਬਣ ਜਾਂਦੀ ਹੈ, ਕੋਈ ਸੁਪਨੇ ਸਿਰਜਦੀ ਮੁਟਿਆਰ ਅਤੇ ਕੁੜੀ ਵਰਗਾ ਗੱਭਰੂ ਸੰਦਲੀ ਜਵਾਨੀ ਤੋਂ ਦਹਿਕਦੇ। ਜਿਹੜਾ ਭਾਈ ਪਿੱਛੇ ਕੁੜੀ ਬੋਲਿਆ ਗਿਆ, ਕੁੜੀ ਨਹੀਂ, ਕੜੀ ਵਰਗਾ ਗੱਭਰੂ, ਵੀ ਕੜੀ ਹੁੰਦੀ ਜਿਹੜੀ ਕੱਕਾ।